ਪਾਰਟੀ ਸਾਡੀ ਦੀ ਸੋਚ ਆ ਕਿ ਤਕਰੀਬਨ ਜਿਹੜੇ ਹਲਕੇ ਦੇ ਵਿੱਚੋਂ ਉਮੀਦਵਾਰ ਦਿੱਤਾ ਜਾਵੇ।
ਜੀ ਜਾਨ ਨਾਲ ਸਪੋਰਟ ਕਰਾਂਗੇ ਤੇ ਤੁਹਾਨੂੰ ਪਤਾ ਲੱਗੂਗਾ ਆਉਣ ਵਾਲੇ ਥੋੜੀ ਦੇਰ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਆਪਣੇ ਭਰਾ ਨੂੰ ਇੱਥੇ ਵਾਰਡ ਜਿਤਾ ਕੇ, ਵਿਨਰ ਬਣਾ ਕੇ, ਕਾਰਪੋਰੇਸ਼ਨ ਦੇ ਵਿੱਚ ਬਿਠਾ ਕੇ ਤੇ ਸਾਰੇ ਕੰਮ ਇੱਥੋਂ ਦੇ ਸਾਰੇ ਵਧੀਆ ਤੋਂ ਵਧੀਆ ਤਰੀਕੇ ਨਾਲ ਇੱਥੋਂ ਕੰਮ ਕਰਵਾਵਾਂਗੇ।
ਕਿ ਸਾਡੀ ਪਹਿਲੀ ਵਾਰ ਹੋਇਆ 20-25 ਸਾਲ 'ਚ ਕਿ ਸਾਡੀ ਰਣਜੀਤ ਐਵਨਿਊ 'ਚ ਕਿਤੋਂ ਕਿਸੇ ਨੂੰ ਕੈਂਡੀਡੇਟ ਖੜਾ ਕੀਤਾ, ਤੋਂ ਆਮ ਆਦਮੀ ਪਾਰਟੀ ਨੇ ਸਾਡੇ ਰਣਜੀਤ ਐਵਨਿਊ ਦੇ ਵਿੱਚੋਂ ਹੀ ਕੈਂਡੀਡੇਟ ਦਿੱਤਾ।
ਮੈਨੂੰ ਲੱਗਦਾ ਹੈ ਇਹ ਆਉਣ ਵਾਲੀ ਟਾਈਮ ਦੇ ਵਿੱਚ ਜੇ ਆਪਾਂ ਇਹਨਾਂ ਨੂੰ ਜਿਤਾ ਕੇ ਇੱਥੋਂ ਦੀ ਭੇਜਦੇ ਹਾਂ, ਤੁਸੀਂ ਦੇਖੋਗੇ ਇਹ ਵਾਰਡ ਅੰਮ੍ਰਿਤਸਰ ਦੀ ਬੈਸਟ ਵਾਰਡ ਤੁਹਾਨੂੰ ਨਜ਼ਰ ਆਏਗੀ, ਕਿਉਂਕਿ ਇਹਨਾਂ ਦੇ ਵਿੱਚੋਂ ਜਜ਼ਬਾ ਹੈਗਾ ਕੰਮ ਕਰਨ ਦਾ ਕਿ ਇਹਨੂੰ ਬਣਵਾ ਸਕਦੇ।
ਅਸੀਂ ਬਾਜਵਾ ਸਾਹਿਬ ਦੇ ਹਮੇਸ਼ਾ ਨਾਲ ਹਾਂ, ਅਸੀਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ ਔਰ ਸਾਡੀ ਖੁਸ਼ਕਿਸਮਤੀ ਹੈ ਕਿ ਇਸ ਸੈਂਟਰ 'ਚ, ਇਸ ਵੇਲੇ ਸਟੇਟ 'ਚ ਵੀ ਸਰਕਾਰ ਆਪ ਦੀ ਹੈ ਤੇ ਲੋਕਲ ਵੀ ਜੇ ਆਪ ਦਾ ਨੁਮਾਇੰਦਾ ਆ ਜੇ ਤੇ ਮੈਂ ਕਿਹਾ ਸਾਡੇ ਵਾਸਤੇ ਬਹੁਤ ਵਧੀਆ ਹੋਏਗਾ।
7 ਸਾਲ ਲਗਾਤਾਰ ਇਹਨਾਂ ਦਾ ਡੀ ਬਲਾਕ ਦੇ ਵਿੱਚ ਅਸੀਂ ਕੰਮ ਦੇਖਿਆ ਕਿ ਇਹ ਬੰਦੇ ਨੇ ਪਰਸਨਲ ਆਪਣੀ ਜੇਬ ਚੋਂ ਵੀ ਲਗਾ ਕੇ ਉੱਥੇ ਵਧੀਆ ਕੰਮ ਕਰਵਾਇਆ, ਚੰਗੀ ਪਾਰਕਾਂ ਬਣਾਈਆਂ।
ਇਹਨਾਂ ਨੇ ਗਵਰਨਮੈਂਟ ਫੰਡਸ ਨਹੀਂ ਲਿੱਤੇ, ਆਪਣੀ ਪਰਸਨਲ ਪਾਕਟ ਤੋਂ ਲੋਕ ਭਲਾਈ ਦੇ ਵਾਸਤੇ ਇਹਨਾਂ ਨੇ ਆਪਣੇ ਪਰਸਨਲ ਪਾਕਟਸ ਤੋਂ ਉਹਦੇ ਪਾਰਕਾਂ ਵਾਸਤੇ, ਉੱਥੋਂ ਦੀ ਕੁਝ ਡਿਵੈਲਪਮੈਂਟ ਵਾਸਤੇ ਆਪਣਾ ਸ਼ੇਅਰ ਪੂਰਾ ਦਿਲੋਂ ਤਨੋਂ ਮਨੋਂ ਕੀਤਾ।
ਪੰਜਾਬ ਦੇ ਵਿੱਚ ਨਗਰ ਨਿਗਮ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਹਰ ਪਾਰਟੀ ਦੇ ਉਮੀਦਵਾਰ ਆਪਣੇ ਆਪਣੇ ਹਲਕੇ ਦੇ ਵਿੱਚ ਸਮਰਥਨ ਕਰ ਰਹੇ ਨੇ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ, ਕੋਈ ਕਸਰ ਨਹੀਂ ਛੱਡ ਰਹੇ। ਤੇ 21 ਦਸੰਬਰ ਨੂੰ ਦੱਸ ਦਈਏ ਕਿ ਨਗਰ ਨਿਗਮ ਇਲੈਕਸ਼ਨਸ ਨੇ, ਜਿਸ ਦੇ ਵਿੱਚ ਪਾਰਟੀ ਦੇ ਉਮੀਦਵਾਰ ਆਪਣੀ ਆਪਣੀ ਜਿਹੜੀ ਜਿੱਤ ਦਾ ਦਾਅਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਰਾਜ ਪ੍ਰਤਾਪ ਸਿੰਘ ਬਾਜਵਾ ਜੀ ਮੌਜੂਦ ਨੇ। ਸਰ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ।
Thank you ਜੀ, thank you.
Sir, ਕੀ ਕਹਿਣਾ ਚਾਹੋਗੇ? ਇੱਕ ਤੇ ਪਹਿਲਾਂ ਬਹੁਤ ਹੀ ਵਧੀਆ ਗੱਲ ਹੈ ਕਿ ਇਸ ਵਾਰ ਪਹਿਲੀ ਵਾਰ ਹੋਇਆ ਹੈ ਕਿ ਲੋਕਲ ਤੁਹਾਨੂੰ ਆਪਣੀ ਵਾਰਡ ਦੇ ਵਿੱਚੋਂ ਹੀ ਪਹਿਲੀ ਵਾਰ ਇਹ ਜਿਹੜੀ ਟਿਕਟ ਹੈ ਉਹ ਮਿਲੀ ਹੈ। ਕੀ ਕਹਿਣਾ ਚਾਹੋਗੇ? ਹਰ ਵਾਰ ਦੇਖਿਆ ਜਾਂਦਾ ਹੈ ਕਿ ਕੋਈ ਬਾਹਰੋਂ ਆਦਮੀ ਹੈ, ਉਹਨੂੰ ਇਸ ਹਲਕੇ ਵਾਰਡ ਦੇ ਵਿੱਚੋਂ ਟਿਕਟ ਮਿਲਦੀ ਹੈ ਤੇ ਤੁਸੀਂ ਬਹੁਤ ਲੱਕੀ ਹੋ ਕਿ ਤੁਹਾਨੂੰ ਆਪਣੀ ਵਾਰਡ ਦੇ ਵਿੱਚੋਂ ਪਹਿਲੀ ਵਾਰ ਟਿਕਟ ਮਿਲੀ।
ਇਹ ਮੈਂ ਆਪ ਜੀ ਦੇ ਗ੍ਰੇਟ ਟੀਵੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਜੀ। ਇਹਦਾ ਮੈਂ ਤਾਂ ਆਪਣੀ ਪਾਰਟੀ ਦੇ ਜਿਹੜੇ ਸੀਨੀਅਰ ਨੁਮਾਇੰਦੇ ਨੇ ਸਾਡੇ, ਉਹਨਾਂ ਦਾ, ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜੀ ਕਿ ਜਿਨ੍ਹਾਂ ਨੇ ਇਹ ਸੋਚ ਸੀ ਸਾਡੇ ਕਿ ਅਸੀਂ ਪਾਰਟੀ ਸਾਡੀ ਦੀ ਸੋਚ ਆ ਕਿ ਤਕਰੀਬਨ ਜਿਹੜੇ ਹਲਕੇ ਦੇ ਵਿੱਚੋਂ ਉਮੀਦਵਾਰ ਦਿੱਤਾ ਜਾਵੇ। ਦੇਖੋ ਜੀ, ਜੇ ਕੋਈ ਬਾਹਰੋਂ ਆਉਂਦਾ ਤੇ ਉਹ ਜਿੱਤ ਕੇ ਚੱਲ ਜਾਣਾ, ਉਹਨੂੰ ਕੋਈ ਮਤਲਬ ਨਹੀਂ ਕਿ ਇੱਥੇ ਗੰਦ ਦੇ ਢੇਰ ਲੱਗੇ ਨੇ, ਉਹਨੂੰ ਨਾ ਤਾਂ ਉਹਨੂੰ ਬੈਡ ਸਮੈਲ ਆਉਣੀ ਆ ਤੇ ਨਾ ਹੀ ਉਹਨੂੰ ਕੋਈ ਪਰਵਾਹ ਹੋਣੀ ਆ। ਠੀਕ ਆ ਜੀ। ਹੁਣ ਜਿਹੜਾ ਕੋਈ ਹਲਕੇ ਦਾ ਟੈਂਡਰ ਹੈਗਾ ਕੈਂਡੀਡੇਟ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਉਹ ਬੀਜੇਪੀ ਦਾ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੋਵੇ, ਉਹ ਜਿੱਤੇਗਾ ਤੇ ਉਹਨੂੰ ਇਸ ਚੀਜ਼ ਦੀ ਉਹ ਜਵਾਬਦੇਹ ਹੋਏਗਾ ਕਿ ਜਦੋਂ ਮੈਂ ਨਿਕਲਣਾ ਰਣਜੀਤ ਐਵਨਿਊ ਚੋਂ, ਚਾਹੇ ਉਹ ਏ ਬਲਾਕ ਦਾ ਹੋਵੇ, ਕਿਤੇ ਦਾ ਹੋਵੇ, ਉਹ ਜਵਾਬਦੇਹ ਇਸ ਕਰਕੇ ਕਿ ਜੇ ਉਹ ਰੀਚੇਬਲ ਆ, ਠੀਕ ਆ, ਉਹਨੂੰ ਕੋਈ ਵੀ ਜੇ ਨਹੀਂ ਕੰਮ ਕਰਦਾ ਤੇ ਉਹ ਬੰਦੇ ਨੂੰ ਘੇਰਾ ਪਾਉਣਾ ਜਾਂ ਉਹਨੂੰ ਕੁਐਸਚਨ ਪੁੱਟ ਕਰਨੇ ਜਾਂ ਤੋਂ ਕੰਮ ਕਰਾਉਣਾ ਬੜਾ ਈਜੀ ਹੋ ਜਾਂਦਾ ਜੀ। ਠੀਕ ਆ ਜੀ। ਤੇ ਜਿਹੜੀ ਇਹ ਮੈਂ ਤਾਂ ਪਾਰਟੀ ਦਾ ਵੀ ਧੰਨਵਾਦ ਕਰਦਾ ਵਾਂ, ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਡੀ ਬੜੀ ਵਧੀਆ ਸਪੋਰਟ ਕਰ ਰਹੇ ਨੇ। ਤੇ ਬਾਕੀ ਮੈਂ ਜਿਹੜੇ ਸੱਜਣ ਨੇ ਜੀ ਸਾਡੇ A, B, C, D block ਦੇ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੂੰ ਇਹ ਬੜੀ ਵੱਡੀ ਖੁਸ਼ੀ ਆ ਕਿ ਸਾਡੀ ਪਹਿਲੀ ਵਾਰ ਹੋਏ ਆ 20-25 ਸਾਲ 'ਚ ਕਿ ਸਾਡੀ ਰਣਜੀਤ ਐਵਨਿਊ 'ਚ ਕਿਤੋਂ ਕਿਸੇ ਨੂੰ ਕੈਂਡੀਡੇਟ ਖੜਾ ਕੀਤਾ, ਤੋਂ ਆਮ ਆਦਮੀ ਪਾਰਟੀ ਨੇ ਸਾਡੇ ਰਣਜੀਤ ਐਵਨਿਊ ਦੇ ਵਿੱਚੋਂ ਹੀ ਕੈਂਡੀਡੇਟ ਦਿੱਤਾ ਵਾ।
ਕੀ ਕੀ ਪ੍ਰਾਇਓਰਿਟੀਜ਼ ਰਹਿਣਗੀਆਂ, ਕਿਹੜੇ ਕਿਹੜੇ? ਤੁਸੀਂ ਤੇ ਇਸ ਇਲਾਕੇ ਦੇ ਵਿੱਚ ਹੀ ਰਹਿੰਦੇ ਹੋ, ਤੁਹਾਨੂੰ ਤੇ ਪਤਾ ਹੋਏਗਾ ਕਿ ਕਿਹੜੀਆਂ ਕਿਹੜੀਆਂ ਡਿਵੈਲਪਮੈਂਟ ਜਿਹੜੇ ਕੰਮ ਹੋਣ ਵਾਲੇ ਨੇ।
ਮੈਂ ਭੈਣ ਜੀ ਪਹਿਲੇ ਵੀ ਡੀ ਬਲਾਕ ਦਾ 7 ਸਾਲ ਤੋਂ ਪ੍ਰੈਜ਼ੀਡੈਂਟ ਹਾਂ ਜੀ, ਔਰ ਮੈਨੂੰ ਵੈਸੇ ਵੀ ਪਤਾ ਕਿ ਸਾਡੀਆਂ ਕੀ ਕੀ ਮੁਸ਼ਕਲਾਂ ਨੇ। ਤੁਸੀਂ ਜੇ ਕਿਤੇ ਡੀ ਬਲਾਕ ਜਾਓਗੇ ਦੇਖਣਾ, ਬਹੁਤ ਵਧੀਆ ਅਸੀਂ ਆਪਣਾ ਉਸ ਚੀਜ਼ ਨੂੰ ਮੈਨੇਜ ਕਰ ਰਹੇ ਹਾਂ, ਸਾਫ਼ ਸਫਾਈ ਰੱਖ ਰਹੇ ਹਾਂ। ਇੱਕ ਇਹਦੇ ਇੱਥੇ ਏਡੀਆਂ ਵੱਡੀਆਂ ਮੁਸ਼ਕਲਾਂ ਤਾਂ ਹੈ ਨਹੀਂ, ਸੜਕਾਂ ਦਾ ਕੰਮ ਕਾਰਪੋਰੇਸ਼ਨ ਕਰ ਦਿੰਦੀ ਆ। ਕੌਂਸਲਰ ਦੀ ਡਿਊਟੀ ਤਾਂ ਇੱਕ ਲਾਈਟਾਂ, ਸੀਵਰੇਜ, ਠੀਕ ਹੈ ਜੀ, ਸਾਫ਼ ਸਫਾਈ ਦੀ ਆ, ਇਹ ਤੋਂ ਵੱਧ ਤਾਂ ਕੌਂਸਲਰ ਦੀ ਜ਼ਿੰਮੇਵਾਰੀ ਹੈ ਨਹੀਂ। ਤੇ ਸਾਡੇ ਪਿਛਲੇ 10-12 ਸਾਲ ਤੋਂ, 15 ਤੋਂ ਹੀ ਸਾਰੀ ਸੰਗਤ ਖੜੀ ਆ, ਇਹ ਇਸ ਚੀਜ਼ ਦੀ ਗਵਾਹ ਵੀ ਜਿਹੜਾ ਵੀ ਕੌਂਸਲਰ ਬਣ ਜਾਂਦਾ, ਬਣ ਕੇ ਉਹ ਆਪਣੀ ਐਸ਼ੋ ਆਰਾਮ ਨਾਲ ਜ਼ਿੰਦਗੀ ਜੀਂਦਾ, ਤੇ ਬਾਕੀ ਜਿਹੜੇ ਇੱਥੋਂ ਰਣਜੀਤ ਐਵਨਿਊ ਦੇ ਸੱਜਣ ਨੇ, ਉਹ ਵਿਚਾਰੇ ਸੰਤਾਪ ਭੋਗਦੇ ਰਹਿੰਦੇ ਆ, ਉਹਨਾਂ ਦੀ ਉੱਥੋਂ ਤੱਕ ਰੀਚ ਹੀ ਨਹੀਂ ਹੁੰਦੀ ਜੀ।
ਅਕਸਰ ਹੀ ਦੇਖਿਆ ਜਾਂਦਾ ਕਿ ਵੋਟਾਂ ਲੈਣ ਵੇਲੇ ਤਾਂ ਜਿਹੜੇ ਉਮੀਦਵਾਰ ਹੁੰਦੇ ਨੇ ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕਰਦੇ ਨੇ, ਜਦੋਂ ਉਹ ਜਿੱਤ ਜਾਂਦੇ ਨੇ ਜਾਂ ਫਿਰ ਨਹੀਂ ਵੀ ਜਿੱਤ ਪਾਉਂਦੇ ਤਾਂ ਉਹਨਾਂ ਦੇ ਜਿਹੜੇ ਵਾਅਦੇ ਨੇ ਉਹ ਟੁੱਟ ਜਾਂਦੇ ਨੇ, ਤਾਂ ਲੋਕ ਇਸ ਦਾ ਬਹੁਤ ਵਿਰੋਧ ਕਰਦੇ ਨੇ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਇਹ ਬਹੁਤ ਗਲਤ ਗੱਲ ਆ ਜੀ। ਮੇਰੇ ਹੁਣ ਵੀ ਥੋੜਾ ਚਿਰ ਪਹਿਲਾਂ ਜਦੋਂ ਮੈਂ ਮੀਟਿੰਗ 'ਚ ਐਂਟਰੀ ਕੀਤੀ ਆ ਤੇ ਸਾਰੇ ਸੱਜਣਾਂ ਦੀ ਇਹ ਗੱਲ ਸੀ ਵੀ ਤੁਸੀਂ ਕੀ ਕਰੋਗੇ? ਮੈਂ ਇੱਕੋ ਗੱਲ, ਮੇਰੀ ਸੋਚ ਆ ਜੀ, ਮੇਰਾ ਕੋਈ ਵਾਅਦਾ ਨਹੀਂ ਆ, ਨਾ ਹੀ ਮੈਂ ਕੋਈ ਇਦਾਂ ਦਾ ਕਹਿਣਾ ਜੀ ਮੈਂ ਆਹ ਕਰ ਦਾਂਗਾ, ਉਹ ਕਰ ਦਾਂਗਾ। ਜਿਸ ਦਿਨ ਮੈਨੂੰ ਪਾਵਰ ਮਿਲੇਗੀ, ਉਸ ਦਿਨ ਮੈਂ ਵੇਖਾਂਗਾ ਕਿ ਇਹ ਆਪਣੀ ਰਣਜੀਤ ਐਵਨਿਊ ਦੇ ਵਾਰਡ ਨੰਬਰ 3 ਦੇ ਲੋਕਾਂ ਵਾਸਤੇ ਕੀ ਕਰ ਸਕਦਾ, ਜਿੱਦਾਂ ਮੈਨੂੰ ਸੰਗਤ ਦਾ ਸਹਿਯੋਗ ਮਿਲੇਗਾ। ਠੀਕ ਹੈ ਜੀ। ਇਹ ਉਹ ਮੈਂ ਇਹ ਹੁਣ ਨਹੀਂ ਦੱਸ ਸਕਦਾ ਕਿ ਮੈਂ ਕਿੱਦਾਂ ਇਸ ਚੀਜ਼ ਨੂੰ, ਆਪਣੇ ਏਰੀਏ ਨੂੰ ਕੀ ਬਣਾਉਣਾ ਚਾਹੁੰਦਾ, ਮੇਰੇ ਸੁਪਨੇ ਕੀ ਆ। ਸਾਡੇ ਤੁਸੀਂ ਦੇਖੋਗੇ ਸਾਰੇ ਰਣਜੀਤ ਐਵਨਿਊ ਦੇ ਵਿੱਚ ਡੀ ਬਲਾਕ ਨੂੰ ਛੱਡ ਕੇ ਬੜੇ ਬੜੇ ਕੂੜੇ ਦੇ ਢੇਰ ਲੱਗ ਚੁੱਕੇ ਨੇ ਔਰ ਡੈਂਪ ਬਣ ਚੁੱਕਾ ਜੀ ਉੱਥੇ। ਪਿਛਲੀਆਂ ਸਰਕਾਰਾਂ ਨੂੰ ਦਿਸਦਾ ਸੀ। ਮੈਂ ਉਹਦੇ ਵਾਸਤੇ ਵੀ ਸੰਘਰਸ਼ ਕਰ ਰਿਹਾ। ਔਰ ਮੇਰੀ ਇੱਕ ਹੋਰ ਸੰਘਰਸ਼ ਹੈ ਜੀ, ਜਿਹੜਾ ਥਾਣਾ ਵਾ, ਜਿਹੜਾ ਚੌਂਕ ਦੇ ਵਿੱਚ ਬਣਿਆ ਹੋਇਆ ਵਾ ਤੇ ਉੱਥੇ ਬੜਾ ਵੱਡਾ ਜਾਮ ਲੱਗਦਾ, ਉਹ ਵੀ ਮੇਰੀ ਕੋਸ਼ਿਸ਼ ਹੈ ਕਿ ਮੈਂ ਇਲੈਕਸ਼ਨ ਤੋਂ ਬਾਅਦ ਵਿਦਇਨ 10 ਡੇਜ਼ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਥਾਣਾ ਚੁਕਾਵਾਂਗਾ ਉੱਥੋਂ ਜੀ।
ਕਿਵੇਂ ਦੇਖਦੇ ਹੋ ਕਿ ਹਰ ਪਾਰਟੀ ਦੇ ਵਿੱਚ ਇਸ ਵਾਰ ਦੇਖਿਆ ਜਾਂਦਾ ਹੈ ਤਾਂ ਮਹਿਲਾਵਾਂ ਨੂੰ ਖਾਸ ਮੌਕਾ ਦਿੱਤਾ ਗਿਆ, ਬਹੁਤ ਸਾਰੀਆਂ ਮਹਿਲਾਵਾਂ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਚੁਣੀਆਂ ਗਈਆਂ ਨੇ, ਤੁਹਾਡੇ ਵੀ ਵਾਈਫ ਚੁਣੇ ਗਏ ਨੇ, ਕੀ ਕਹਿਣਾ ਚਾਹੋਗੇ?
ਬੜੀ ਵਧੀਆ ਗੱਲ ਹੈ ਜੀ। ਇੱਕ ਲੇਡੀਜ਼ ਨੂੰ ਜੇ ਇੱਕ ਪਾਰਟੀ ਨੇ ਇਸ ਕੰਮ 50% ਇੱਕ ਇਹ ਨਹੀਂ ਕਿ 20% ਜਾਂ 30%, 50% ਦੀ ਰਿਜ਼ਰਵੇਸ਼ਨ ਦਿੱਤੀ ਹੈ ਜੀ। ਤੇ ਇਹ ਬੜੀ ਵਧੀਆ ਗੱਲ ਆ। ਇਹ ਜ਼ਰੂਰੀ ਨਹੀਂ ਕਿ ਇੱਕ ਮਰਦ ਹੀ ਇਹ ਕੰਮ ਕਰ ਸਕਦੇ ਨੇ, ਲੇਡੀਜ਼ ਵੀ ਬੜਾ ਉਹਨਾਂ ਦੇ ਵਿੱਚ ਉਤਸ਼ਾਹ ਹੈ ਕਿ ਉਹ ਸਾਡੇ ਤੋਂ ਵੀ ਕਈ ਜ਼ਿਆਦਾ ਕੰਮ ਕਰ ਸਕਦੀਆਂ ਨੇ ਜੀ।
ਸੋ ਮੇਰੇ ਨਾਲ ਹਲਕੇ ਦੇ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਆਮ ਆਦਮੀ ਪਾਰਟੀ ਤੋਂ ਸਰ ਹੁਣੀ ਇਲੈਕਸ਼ਨ?
ਮੈਡਮ, ਇਹ ਸਾਡੀ ਖੁਸ਼ਕਿਸਮਤੀ ਹੈ ਪਹਿਲੀ ਵਾਰੀ ਕਿ ਸਾਡੇ ਇਲਾਕੇ ਦਾ ਹੀ ਜਿਹੜਾ ਨੁਮਾਇੰਦਾ ਉਹ ਮਿਲਿਆ, ਉਹਨੂੰ ਟਿਕਟ ਮਿਲੀ ਹੈ ਤੇ ਸਾਡਾ ਕੰਮ, ਸਾਡੇ 15-20 ਸਾਲ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਅਸੀਂ ਚਾਹੁੰਦੇ ਹਾਂ ਕਿ ਜੇ ਵਿੱਚੋਂ ਟਿਕਟ ਮਿਲੀ ਹੈ ਤੇ ਅਸੀਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ ਤੇ ਸਾਡਾ ਤਾਂ ਕਿ ਕੰਮ ਸਾਡਾ ਪੂਰਾ, ਜੋ ਸਾਡੀਆਂ ਡਿਫਿਕਲਟੀਜ਼ ਹੈਗੀਆਂ ਡੇ ਟੂ ਡੇ, ਉਹ ਸਾਡੀਆਂ ਪੂਰੀਆਂ ਹੋਣ। ਹਾਂਜੀ, ਔਰ ਅਸੀਂ ਬਾਜਵਾ ਸਾਹਿਬ ਦੇ ਹਮੇਸ਼ਾ ਨਾਲ ਹਾਂ, ਅਸੀਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ। ਔਰ ਸਾਡੀ ਖੁਸ਼ਕਿਸਮਤੀ ਹੈ ਕਿ ਇਸ ਸੈਂਟਰ 'ਚ, ਇਸ ਵੇਲੇ ਸਟੇਟ 'ਚ ਵੀ ਸਰਕਾਰ ਆਪ ਦੀ ਹੈ ਤੇ ਲੋਕਲ ਵੀ ਜੇ ਆਪ ਦਾ ਨੁਮਾਇੰਦਾ ਆ ਜੇ ਤੇ ਮੈਂ ਕਿਹਾ ਸਾਡੇ ਵਾਸਤੇ ਬਹੁਤ ਵਧੀਆ ਹੋਏਗਾ, ਕਿਉਂਕਿ ਅਸੀਂ ਡਿਵੈਲਪਮੈਂਟ ਚਾਹੁੰਦੇ ਹਾਂ ਇਲਾਕੇ ਦੀ ਔਰ we want nothing. ਹਾਂ, ਸਭ ਤੋਂ ਵੱਡੀ ਇਹ ਗੱਲ ਹੈ ਕਿ ਸਾਡੇ ਰਣਜੀਤ ਐਵਨਿਊ ਦਾ ਹੀ ਕੈਂਡੀਡੇਟ ਐਤਕੀ ਟਿਕਟ ਮਿਲੀ ਹੈ ਤੇ ਅਸੀਂ ਉਹਨੂੰ ਰੱਜ ਕੇ ਸਪੋਰਟ ਕਰਾਂਗੇ।
ਹੋਰ ਵੀ ਇਲਾਕਾ ਨਿਵਾਸੀ ਮੌਜੂਦ ਨੇ, ਕੀ ਕਹਿਣਾ ਚਾਹੋਗੇ ਸਰ, ਅੱਜ ਸਰ ਨਾਲ ਤੁਸੀਂ ਸਮਰਥਨ ਕਰ ਰਹੇ ਹੋ?
ਜੀ, ਮੈਂ ਰਾਹਿਲ ਖੰਨਾ, ਮੈਂ ਵੀ ਰਣਜੀਤ ਐਵਨਿਊ ਏ ਬਲਾਕ ਦੇ ਵਿੱਚ ਹੀ ਰਹਿੰਦਾ ਤੇ ਮੇਰੇ ਭਰਾ ਹੀ ਨੇ। 7 ਸਾਲ ਲਗਾਤਾਰ ਇਹਨਾਂ ਦਾ ਡੀ ਬਲਾਕ ਦੇ ਵਿੱਚ ਅਸੀਂ ਕੰਮ ਦੇਖਿਆ ਕਿ ਇਹ ਬੰਦੇ ਨੇ ਪਰਸਨਲ ਆਪਣੀ ਜੇਬ ਚੋਂ ਵੀ ਲਗਾ ਕੇ ਉੱਥੇ ਵਧੀਆ ਕੰਮ ਕਰਵਾਇਆ, ਚੰਗੀ ਪਾਰਕਾਂ ਬਣਾਈਆਂ। ਜੇ ਸਰਕਾਰ ਦਾ ਕਦੀ ਕਈ ਵਾਰ ਸਹਿਯੋਗ ਨਹੀਂ ਵੀ ਮਿਲਿਆ ਤੇ ਇਹਨੇ ਆਪਣੀ ਜੇਬ ਚੋਂ ਹੀ ਪੈਸਾ ਕੱਢ ਕੇ ਲਗਾਇਆ, ਜਿਸ ਕਰਕੇ ਅੱਜ ਇੱਕ ਸਭ ਤੋਂ ਵੱਡੀ ਗੱਲ ਹੈ, ਸਾਡੀ ਵਾਰਡ ਦਾ ਆਪਣਾ ਨੁਮਾਇੰਦਾ ਮਿਲਿਆ। ਇਸ ਕਰਕੇ ਅਸੀਂ ਅੱਜ ਇਹਨਾਂ ਦੀ ਸਪੋਰਟ ਕਰ ਰਹੇ ਹਾਂ ਤੇ ਜੀ ਜਾਨ ਨਾਲ ਸਪੋਰਟ ਕਰਾਂਗੇ ਤੇ ਤੁਹਾਨੂੰ ਪਤਾ ਲੱਗੂਗਾ ਆਉਣ ਵਾਲੇ ਥੋੜੀ ਦੇਰ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਆਪਣੇ ਭਰਾ ਨੂੰ ਇੱਥੇ ਵਾਰਡ ਜਿਤਾ ਕੇ, ਵਿਨਰ ਬਣਾ ਕੇ, ਕਾਰਪੋਰੇਸ਼ਨ ਦੇ ਵਿੱਚ ਬਿਠਾ ਕੇ ਤੇ ਸਾਰੇ ਕੰਮ ਇੱਥੋਂ ਦੇ ਸਾਰੇ ਵਧੀਆ ਤੋਂ ਵਧੀਆ ਤਰੀਕੇ ਨਾਲ ਇੱਥੋਂ ਕੰਮ ਕਰਵਾਵਾਂਗੇ। Thank you.
ਤਾਂ ਲੱਗਦਾ ਹੈ ਕਿ ਕਿਵੇਂ ਇੱਕ ਤਾਂ ਹੁੰਦਾ ਹੈ ਨਾ ਕਿ ਪਾਰਟੀ ਦੇ ਆਪਣੀ ਫੇਮ ਲੈਣ ਲਈ ਉਮੀਦਵਾਰ ਜਿਹੜੇ ਨੇ ਉਹ ਕੰਮ ਕਰਦੇ ਨੇ, ਇੱਕ ਹੁੰਦਾ ਸੇਵਾ ਦੇ ਰੂਪ ਵਿੱਚ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਆਪਣੇ ਜੇਬ ਚੋਂ ਪੈਸਾ ਕਰਕੇ ਇਹ ਜਿਹੜਾ ਹੈ ਸੇਵਾ ਦੇ ਰੂਪ ਵਿੱਚ ਕੰਮ ਕਰ ਰਹੇ ਨੇ।
ਮੈਂ ਭਾਜੀ ਦੀ ਕੁਆਲਿਟੀ ਜਾਣਨਾ, ਮੇਰੇ ਭਰਾਵਾਂ ਵਰਗਾ ਪਿਆਰ ਹੈ, ਅੱਜ ਦਾ ਨਹੀਂ। ਆਪਾਂ ਕਾਂਗਰਸ ਪਾਰਟੀ ਤੋਂ ਇਕੱਠੇ ਸਾਰੇ ਨਾਲ ਜੁੜੇ ਸੀ ਤੇ ਅੱਜ ਮੈਂ ਇਹਨਾਂ ਨੂੰ ਸਪੋਰਟ ਕਰਨ ਦਾ ਸਿਰਫ ਇੱਕੋ ਹੀ ਮਤਲਬ ਸੀ, ਨਿਸ਼ਕਾਮ ਭਾਵ ਸੇਵਾ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ, ਜਿਸ ਕਰਕੇ ਆਪਾਂ ਇਹਦੇ ਨਾਲ ਜੁੜੇ ਹਾਂ। ਤੇ ਮੈਨੂੰ ਲੱਗਦਾ ਹੈ ਇਹ ਆਉਣ ਵਾਲੀ ਟਾਈਮ ਦੇ ਵਿੱਚ ਜੇ ਆਪਾਂ ਇਹਨਾਂ ਨੂੰ ਜਿਤਾ ਕੇ ਇੱਥੋਂ ਦੀ ਭੇਜਦੇ ਹਾਂ, ਤੁਸੀਂ ਦੇਖੋਗੇ ਇਹ ਵਾਰਡ ਅੰਮ੍ਰਿਤਸਰ ਦੀ ਬੈਸਟ ਵਾਰਡ ਤੁਹਾਨੂੰ ਨਜ਼ਰ ਆਏਗੀ, ਕਿਉਂਕਿ ਇਹਨਾਂ ਦੇ ਵਿੱਚੋਂ ਜਜ਼ਬਾ ਹੈਗਾ ਕੰਮ ਕਰਨ ਦਾ ਕਿ ਇਹਨੂੰ ਬਣਵਾ ਸਕਦੇ ਨੇ। ਦੇਖੋ, ਕੱਲ੍ਹ ਹੀ ਸਾਡੀ ਤੇ ਸੜਕਾਂ ਟੁੱਟੀਆਂ ਸੀ, ਕੱਲ੍ਹ ਹੀ ਭਾਈ ਨਾਲ ਗੱਲ ਹੋਈ, ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋਈ, ਤੁਸੀਂ ਬਾਹਰ ਜਾ ਕੇ ਦੇਖੋ, ਸਾਰੀ ਸੜਕਾਂ ਦਾ ਕੰਮ ਵੀ ਚੱਲ ਰਿਹਾ ਹੈਗਾ।
ਕਿਉਂਕਿ ਪੌਸ਼ ਏਰੀਆ ਹੈ, ਇੱਥੇ ਦੂਰੋਂ ਦੂਰੋਂ ਤੁਹਾਨੂੰ ਪਤਾ ਇੰਟਰਨੈਸ਼ਨਲ ਐਗਜ਼ੀਬਿਸ਼ਨਸ ਲੱਗਦੇ ਨੇ, ਹੋਰ ਵੀ ਬਹੁਤ ਸਾਰੇ ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਨੇ। ਇਸ ਇਲਾਕੇ ਨੂੰ, ਇਸ ਹਲਕੇ ਨੂੰ ਪੌਸ਼ ਏਰੀਆ ਮੰਨਿਆ ਜਾਂਦਾ।
ਦੇਖੀਏ ਜੀ, ਸਭ ਤੋਂ ਪਹਿਲੇ ਮੰਗ ਹੈਗੀ ਸੀ ਇੱਥੋਂ ਦਾ ਨੁਮਾਇੰਦਾ।
ਪਾਰਟੀ ਨੇ ਇੱਥੋਂ ਦਾ ਨੁਮਾਇੰਦਾ ਦਿੱਤਾ ਹੈ। ਨੰਬਰ ਸੈਕਿੰਡ ਚੀਜ਼, ਇਮਾਨਦਾਰੀ, ਸ਼ਰਾਫਤ ਇਹ ਬੰਦੇ 'ਚ ਕੁੱਟ-ਕੁੱਟ ਕੇ ਭਰੀ ਹੋਈ ਹੈ, ਜਿਸ ਕਰਕੇ ਅਸੀਂ ਸਾਰੇ ਬਲਾਕ ਦੇ, ਹਲਕੇ ਦੇ ਬੰਦੇ ਨਾਲ ਤੁਰਨ ਇਹਨਾਂ ਦੇ ਤਿਆਰ ਹੈਗੇ ਆ। ਸਿਰਫ ਇੱਕੋ ਹੀ ਕਾਰਨ ਹੈ, ਸਾਡੇ ਲੋਕਾਂ ਨੂੰ ਕੀ ਚਾਹੀਦਾ ਹੈ? ਅਸੀਂ ਨਿਸ਼ਕਾਮ ਭਾਵ ਦੀ ਇੱਥੇ ਸੇਵਾ ਤੇ ਸਭ ਕੋਲ ਪੈਸਾ ਹੈਗਾ, ਹਰ ਚੀਜ਼ ਹੈ, ਬਟ ਕੀ ਚਾਹੁੰਦੇ ਆ ਕਿ ਹਰ ਬੰਦਾ ਅਪਰੋਚੇਬਲ ਰਵੇ ਸਾਡੇ। ਇਹਨਾਂ ਦਾ ਆਪਾਂ ਅੱਧੀ ਰਾਤੀ ਹੱਥ ਫੜ ਕੇ ਵੀ ਇਹਨਾਂ ਕੋਲ ਹਰ ਕੰਮ ਕਰਵਾ ਸਕਦੇ ਹੈਗੇ ਆ। ਇਸ ਕਰਕੇ ਆਪਾਂ ਸਾਰੇ, ਸਾਰੀ ਟੀਮ ਸਾਡੀ, ਸਾਡੀ ਪੂਰੀ ਕਲੋਨੀ ਇਹਨਾਂ ਨੂੰ ਭਰਪੂਰ ਸਮਰਥਨ ਦੇ ਰਹੀ ਹੈ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਕਿ ਜੇ ਸਾਡਾ ਭਰਾ ਜਿੱਤ ਗਏ ਤੇ ਸਭ ਦਾ ਫਤਵਾ ਮਿਲਦਾ ਸਾਡੇ ਸਾਰੇ ਦੋਸਤਾਂ ਦਾ, ਭਰਾਵਾਂ ਦਾ, ਤੇ ਉਹਦੇ ਲੋਕਾਂ ਦਾ, ਇਹਨਾਂ ਨੂੰ ਜਿਤਾ ਕੇ ਭੇਜਦੇ ਆ, ਤੇ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਨੰਬਰ 1 ਵਾਰਡ ਹੋਏਗੀ ਪੂਰੇ ਅੰਮ੍ਰਿਤਸਰ ਦੇ ਵਿੱਚ। ਇਹ ਸਾਡਾ ਪੂਰਾ ਵਿਸ਼ਵਾਸ ਹੈ ਆਪਣੇ ਭਰਾ ਦੇ ਪ੍ਰਤੀ।
ਸੋ ਇਹ ਸੀ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਰਾਜ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਦੇ ਵਾਈਫ ਜਿਹੜੇ ਨੇ ਹਰਜੀਤ ਕੌਰ ਬਾਜਵਾ, ਇਸ ਵਾਰ ਨਗਰ ਨਿਗਮ ਇਲੈਕਸ਼ਨ ਦੀ ਜਿਹੜੀ ਚੋਣ ਨੇ ਉਹਦੇ ਲੜ ਰਹੇ ਨੇ। ਸਰ ਨਾਲ ਹੋਰ ਵੀ ਜਿਹੜੇ ਇਲਾਕਾ ਨਿਵਾਸੀ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਸਮਰਥਨ ਕਰ ਰਹੇ ਹੋ ਤੁਸੀਂ?
ਜੀ, ਮੈਂ ਡੀ ਬਲਾਕ ਦੇ ਵਿੱਚ ਮੇਰੇ ਕਾਫੀ ਫਰੈਂਡਸ ਨੇ।
ਜੀ ਜੀ।
ਜਿਸ ਇਲਾਕੇ ਨੂੰ ਇਹ ਬਿਲੋਂਗ ਕਰਦੇ ਪਏ ਨੇ, ਉੱਥੇ ਦੇਖੋ, ਅੱਜ ਤੇ ਅਸੀਂ ਇਹਨਾਂ ਨੂੰ ਐਜ਼ ਏ ਕਾਉਂਸਲਰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਜਦੋਂ ਕਾਉਂਸਲਰ ਨਹੀਂ ਵੀ ਹੈਗੇ ਸੀ, ਇਹਨਾਂ ਨੇ ਡੀ ਬਲਾਕ ਦੀ ਪੂਰੀ ਨੁਹਾਰ ਬਦਲੀ ਆ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਜਾ ਕੇ ਦੇਖੋ, ਉੱਥੋਂ ਦੇ ਵਾਸੀਆਂ ਨੂੰ ਪੁੱਛੋ। ਇਹਨਾਂ ਨੇ ਗੌਰਮੈਂਟ ਫੰਡਸ ਨਹੀਂ ਲਿੱਤੇ, ਆਪਣੀ ਪਰਸਨਲ ਪਾਕਟ ਤੋਂ ਲੋਕ ਭਲਾਈ ਦੇ ਵਾਸਤੇ ਇਹਨਾਂ ਨੇ ਆਪਣੇ ਪਰਸਨਲ ਪਾਕਟਸ ਤੋਂ ਉਹਦੇ ਪਾਰਕਾਂ ਵਾਸਤੇ, ਉੱਥੋਂ ਦੀ ਕੁਝ ਡਿਵੈਲਪਮੈਂਟ ਵਾਸਤੇ ਆਪਣਾ ਸ਼ੇਅਰ ਪੂਰਾ ਦਿਲੋਂ ਤਨੋਂ ਮਨੋਂ ਕੀਤਾ। ਮੈਂ ਇਹਨਾਂ ਨੂੰ ਐਜ਼ ਏ ਪੋਲੀਟੀਕਲ ਪਰਸਨ ਨਹੀਂ ਦੇਖ ਰਿਹਾ, ਮੈਂ ਇਹਨਾਂ ਨੂੰ ਐਜ਼ ਏ ਸੇਵਾਦਾਰ ਵੇਖ ਰਿਹਾ। ਇਹਨਾਂ ਲੋਕ ਭਲਾਈ ਦਾ ਜਜ਼ਬਾ ਕੁੱਟ-ਕੁੱਟ ਇਹਨਾਂ ਦੇ ਭਰਿਆ ਹੋਇਆ ਹੈ। ਉਹ ਖਾਲੀ ਮੈਂ ਨਹੀਂ ਦੇਖਿਆ, ਪਾਰਟੀ ਨੇ ਵੀ ਇਹਨਾਂ ਦਾ ਲੋਕ ਭਲਾਈ ਦਾ ਜਜ਼ਬਾ ਦੇਖ ਕੇ ਹੀ ਇਹਨਾਂ ਨੂੰ ਆਪਣਾ ਐਜ਼ ਏ ਕੈਂਡੀਡੇਟ ਬਣਾਇਆ ਹੈ। ਔਰ ਹੋਪ ਆ ਜੀ, ਜਿਸ ਤਰਜ਼ ਤੇ ਇਹਨਾਂ ਨੇ ਆਪਣਾ ਸੇਵਾ ਡੀ ਬਲਾਕ ਨਿਭਾਈ ਆ, ਅਸੀਂ ਹੋਪ ਕਰਦੇ ਹਾਂ ਕਿ ਸਾਡੇ ਏ ਬਲਾਕ ਜਿਹੜਾ ਬਹੁਤ ਪਿਛੜ ਗਿਆ, ਅਸੀਂ ਪਿਛਲੇ 4 ਸਾਲ ਤੋਂ ਦੇਖਦੇ ਪਏ ਹਾਂ, ਕੋਈ ਇੱਥੇ ਡਿਵੈਲਪਮੈਂਟ ਦੇ ਨਾਮ ਦੀ ਚੀਜ਼ ਨਹੀਂ ਹੈ ਜੀ। ਇੱਥੇ ਤੁਸੀਂ ਸਭ ਤੋਂ ਪਹਿਲਾਂ ਇਹ ਸਾਰੇ ਅਸੀਂ ਖਲੋਤੇ ਹਾਂ ਜੀ, ਇਹ ਸਾਰੇ ਤੁਹਾਨੂੰ ਦੱਸਣਗੇ, ਇੱਥੋਂ ਦਾ ਪਾਰਕ ਦਾ ਸਾਰਾ ਕੂੜਾ ਇਕੱਠਾ ਕਰਕੇ ਉੱਥੇ 15-15 ਦਿਨ ਪਿਆ ਰਹਿੰਦਾ, ਜਿਹੜਾ ਮੁਸ਼ਕ ਮਾਰਦਾ ਹੈ, ਜਿਹਦੇ ਕਾਰਨ ਬਿਮਾਰੀਆਂ ਫੈਲਦੀਆਂ ਨੇ, ਉੱਥੇ ਮੱਛਰ ਫੈਲਦੇ ਨੇ। ਅਸੀਂ ਇਹਨਾਂ ਚੀਜ਼ਾਂ ਤੋਂ ਅੱਕ ਕੇ ਇੱਕ ਚੇਂਜ ਚਾਹੁੰਦੇ ਹਾਂ ਤੇ ਬਸ ਸਾਨੂੰ ਹੋਪ ਆ ਸਾਡੇ ਭਰਾ ਜੋ ਇਹਨਾਂ ਨੇ ਡੀ ਬਲਾਕ ਦੀ ਨੁਹਾਰ ਬਦਲੀ ਆ, ਉਹ ਹੋਪਫੁਲੀ ਇਹਨਾਂ ਨੂੰ ਵੱਡੀ ਗਿਣਤੀ ਤੋਂ ਜਿਤਾ ਕੇ ਤੇ ਇਹ ਸਾਡੇ ਏ ਬਲਾਕ ਦਾ ਵੀ ਸੁਧਾਰ ਹੋਵੇ।
ਕੀ ਕਹਿਣਾ ਚਾਹੋਗੇ ਸਰ, ਸਮਰਥਨ ਕਰ ਰਹੇ ਹੋ ਅੱਜ ਤੁਸੀਂ?
ਬਾਜਵਾ ਸਾਹਿਬ ਵੱਡੇ ਭਰਾ ਨੇ। ਮੈਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਰਣਜੀਤ ਐਵਨਿਊ 'ਚੋਂ ਪਹਿਲੀ ਵਾਰ, ਰਣਜੀਤ ਐਵਨਿਊ ਦੀ ਇਲੈਕਸ਼ਨ, ਵਾਰਡ ਨੰਬਰ 3 ਦੀ ਇਲੈਕਸ਼ਨ ਪਹਿਲੀ ਵਾਰ ਰਣਜੀਤ ਐਵਨਿਊ ਦਾ ਬੰਦਾ ਦਿੱਤਾ। ਨਹੀਂ, ਪਿਛਲੇ ਸਮੇਂ ਵੇਖਦੇ ਆਏ ਹੋ ਕਿ ਕਦੀ ਸਾਨੂੰ ਗੁਮਟਾਲੇ ਦਾ, ਕਦੀ ਕਿੱਥੋਂ ਦਾ ਬੰਦਾ, ਸਾਡੇ ਅਪਰੋਚ ਕਰਨਾ ਸਾਨੂੰ ਔਖਾ ਹੁੰਦਾ ਸੀ। ਬਾਜਵਾ ਸਾਹਿਬ ਦੇ ਬਾਰੇ ਮੈਂ ਪਿਛਲੇ ਲੰਬੇ ਸਮੇਂ ਤੋਂ ਜਾਣਦਾ ਵਾਂ ਇਹਨਾਂ ਨੂੰ। ਜਿੰਨਾ ਇਹਨਾਂ ਨੇ ਕੰਮ ਡੀ ਬਲੋਕ 'ਚ ਕੀਤਾ, ਈ ਬਲੋਕ 'ਚ ਕੀਤਾ, ਸ਼ਾਇਦ ਹੀ ਸਾਡਾ ਕੌਂਸਲਰ ਰਣਜੀਤ ਐਵਨਿਊ 'ਚ ਨਹੀਂ ਕਰ ਪਾਇਆ। ਸਾਡਾ ਪਾਰਕ ਪਿੱਛੇ ਮੈਂ 10 ਸਾਲ ਹੋ ਗਏ ਆ, ਪਾਰਕ ਦੇ ਆਲੇ ਦੁਆਲੇ ਸੜਕਾਂ, ਪਿੱਛੇ 10 ਸਾਲ ਤੋਂ ਕੋਈ ਸੜਕ ਨਹੀਂ ਬਣੀ, ਕੋਈ ਪਾਰਕ 1 ਰੁਪਿਆ ਸਰਕਾਰ ਨੇ ਨਹੀਂ ਲਾਇਆ। ਜਦੋਂ ਮੈਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਬਾਜਵਾ ਸਾਹਿਬ ਨੂੰ, ਇਹਨਾਂ ਦੇ ਪਾਰਕ ਵੇਖੇ ਤਾਂ ਮਨ ਖੁਸ਼ ਹੋ ਗਿਆ ਕਿ ਸਾਡਾ ਕੌਂਸਲਰ ਨੇ ਕੁਛ ਕੀਤਾ ਨਹੀਂ ਤੇ ਇਹ ਬਿਨਾਂ ਕੌਂਸਲਰ ਤੋਂ ਇਹਨਾਂ ਕੰਮ ਕਰਦੇ ਪਏ ਆ। ਸੋ ਮੈਨੂੰ ਇਲਾਕਾ ਨਿਵਾਸੀਆਂ ਨੂੰ ਮੇਰੀ ਇੱਕੋ ਬੇਨਤੀ ਹੈ ਕਿ ਉਸ ਬੰਦੇ ਨੂੰ ਵੋਟ ਪਾਓ ਜਿਹੜਾ ਬੰਦਾ ਕੰਮ ਕਰ ਸਕਦਾ। ਸੋ ਮੈਂ ਆਪਣੇ ਵੱਲੋਂ, ਮੈਂ ਬਾਬਾ ਬੁੱਢਾ ਜੀ ਸੁਸਾਇਟੀ ਦਾ ਪ੍ਰਧਾਨ ਹਾਂ, ਮੈਂ ਆਪਣੇ ਵੱਲੋਂ ਯਕੀਨ ਦਵਾਉਂਦਾ ਬਾਜਵਾ ਸਾਹਿਬ ਨੂੰ ਕਿ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਾਂਗੇ। ਤੇ ਇਹਨਾਂ ਕੋਲ ਇੱਕ ਵਾਅਦਾ ਵੀ ਲੈਂਦੇ ਆ ਕਿ ਜਿੰਨਾ ਇਹਨਾਂ ਨੇ ਕੰਮ ਡੀ ਬਲੋਕ 'ਚ ਕੀਤਾ, ਉਸ ਤੋਂ ਬਾਅਦ ਇਹ ਜੋ ਨੀਂਹ ਪੱਥਰ ਰੱਖਣਗੇ ਪਹਿਲੀ ਵਾਰੀ ਇਹ ਕੌਂਸਲ ਬਣਨ ਤੋਂ ਬਾਅਦ, ਸਾਡੇ ਪਾਰਕ 'ਚ ਵੀ ਕੰਮ ਸ਼ੁਰੂ ਹੋਊਗਾ ਤੇ ਇਹ ਵੀ ਪਾਰਕ ਡੀ ਬਲੋਕ ਵਾਂਗੂ ਲਿਸ਼ਕਾਂਗੇ। ਧੰਨਵਾਦ।
ਮੈਂ ਜਿਹੜੇ ਸੱਜਣਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ, ਜਿਸ ਤਰ੍ਹਾਂ ਇਹ ਕਹਿ ਰਹੇ ਡੀ ਬਲਾਕ ਦੇ ਵਿੱਚ ਜੋ ਕੀਤਾ ਉਹੀ ਹੋਏਗਾ।
ਜੀ ਜੀ।
ਸਾਡੇ ਡੀ ਬਲਾਕ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਬਾਕੀ ਨਹੀਂ। ਹਾਲਾਂਕਿ ਮੈਂ ਕੌਂਸਲਰ ਨਹੀਂ ਸਾਂ, ਮੇਰੇ ਇੱਕ ਮਨ ਦਾ ਸ਼ੌਂਕ ਸੀ ਕਿ ਜਿੱਥੇ ਮੈਂ ਰਹਿ ਰਿਹਾ, ਜਿਸ ਜਿਸ ਏਰੀਆ ਨੇ ਮੈਨੂੰ ਪ੍ਰੈਜ਼ੀਡੈਂਟ ਦੀ, ਉੱਥੋਂ ਪ੍ਰਧਾਨ ਦੀ ਸੇਵਾ ਦਿੱਤੀ ਸੀ, ਮੈਂ ਉਹ ਆਪਣੀ ਜਿੰਨੀ ਕੁ ਮੇਰੀ ਵਾਹ ਸੀ ਮੈਂ ਪੂਰੀ ਨਿਭਾਈ ਆ। ਔਰ ਮੈਂ ਇਹਨਾਂ ਸੱਜਣਾਂ ਨੂੰ ਵਾਅਦਾ ਕਰਦਾ ਵਾਂ ਕਿ ਤੁਸੀਂ ਇਹ ਜਿਹੜਾ ਮੈਂ ਜਿਸ ਦਿਨ ਸਾਨੂੰ ਇਸ ਜ਼ਿੰਮੇਵਾਰੀ ਮਿਲੇਗੀ, ਸਭ ਤੋਂ ਪਹਿਲਾਂ ਇੱਥੋਂ ਕੰਮ ਸ਼ੁਰੂ ਹੋਣਗੇ। ਔਰ ਦੂਜੀ ਗੱਲ, ਮੈਂ ਇਹਨਾਂ ਭਰਾਵਾਂ ਨੂੰ ਇਹ ਵੀ ਦੱਸਾਂਗਾ ਕਿ ਅੰਮ੍ਰਿਤਸਰ ਦੇ ਵਿੱਚ ਪੂਰੇ ਅੰਮ੍ਰਿਤਸਰ ਚੋਂ ਇਹ ਵਾਹਿਦ ਸੀਟ ਹੋਏਗੀ ਜਿਹਦਾ ਪੂਰਾ ਪੰਜਾਬ 'ਚ ਨਾਂ ਹੋਏਗਾ ਕਿ ਉੱਥੇ ਜਾ ਕੇ ਇੱਕ ਉਦਾਹਰਨ ਮਿਲੇਗੀ, ਜਿੱਦਾਂ ਡੀ ਬਲਾਕ ਦੀ ਅੱਜ ਮਿਲ ਰਹੀ ਆ। ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਸਾਰੇ ਅੰਮ੍ਰਿਤਸਰ ਵਾਲੇ ਜਿਹੜੀ ਉਦਾਹਰਨ ਡੀ ਬਲਾਕ ਦੀ ਦੇਣਗੇ ਵਾਰਡ ਨੰਬਰ 3 ਦੀ, ਕਿ ਉੱਥੇ ਜਾ ਕੇ ਦੇਖੋ ਕੋਈ ਕੌਂਸਲਰ ਨੂੰ ਜਿੱਤਿਆ ਵਾ ਤੇ ਕੰਮ ਦੇਖੋ ਉਹਨਾਂ ਦੇ ਜਾ ਕੇ। ਮੈਂ ਇਹਨਾਂ ਵੀਰਾਂ ਨੂੰ ਇੰਨਾ ਵਾਅਦਾ ਦਿੰਦਾ ਵਾਂ ਕਿ ਮੇਰੀ ਜ਼ਿੰਮੇਵਾਰੀ ਆ, ਤੁਸੀਂ ਮੈਨੂੰ ਇੱਕ ਵਾਰ ਜਿਤਾ ਦਿਓ। ਮੇਰੀ ਵਾਈਫ ਖੜੇ ਨੇ ਆਮ ਆਦਮੀ ਪਾਰਟੀ ਤੋਂ। ਤੁਸੀਂ ਇੱਕ ਵਾਰ ਜੇ ਮੈਨੂੰ ਇਸ ਚੀਜ਼ ਦਾ ਸਪੋਰਟ ਕਰਦੇ ਹੋ ਤੇ ਇਹ ਮੇਰੀ ਜ਼ਿੰਮੇਵਾਰੀ ਹੋਏਗੀ ਕਿ ਜੋ ਡੀ ਬਲਾਕ 'ਚ ਕਰਾਇਆ ਉਹ ਮੈਂ ਕਿੱਥੋਂ ਕਰਾਉਣਾ, ਕਿੱਦਾਂ ਕਰਾਉਣਾ, ਜੋ ਮੇਰੀ ਜ਼ਿੰਮੇਵਾਰੀ ਆ, ਸਰਕਾਰ ਤੋਂ ਲੈ ਕੇ ਕਰਾਵਾਂ, ਜਿੱਥੋਂ ਮਰਜ਼ੀ ਕਰਾਵਾਂ, ਉਹ ਮੇਰੀ ਜ਼ਿੰਮੇਵਾਰੀ ਹੋਏਗੀ ਕਿ ਮੈਂ ਇਹਨਾਂ ਦੀ ਕੋਈ ਡਿਮਾਂਡ ਜਿਹੜੀ ਆ ਬਾਕੀ ਨਾ ਰਹਿਣ ਦੇਵਾਂ। ਇਹ ਮੇਰਾ ਵਾਅਦਾ ਜੀ।
Thank you sir, ਬਹੁਤ ਬਹੁਤ। ਤੇ ਸੋ ਸਰ।
ਮੈਂ ਤਾਂ ਸਭ ਤੋਂ ਪਹਿਲਾਂ ਪਾਰਟੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਨੂੰ ਕੈਂਡੀਡੇਟ ਰਣਜੀਤ ਐਵਨਿਊ ਦੇ ਵਿੱਚੋਂ ਦਿੱਤਾ। ਅੱਜ ਤੱਕ 20 ਸਾਲ ਹੋ ਗਏ ਆ, ਸਾਨੂੰ ਕੈਂਡੀਡੇਟ ਬਾਹਰੋਂ ਹੀ ਮਿਲਦਾ ਰਿਹਾ। ਸਾਨੂੰ ਹੁਣ ਸਾਡਾ ਆਪਣਾ ਕੌਂਸਲਰ, ਆਪਣਾ ਬੰਦਾ, ਆਪਣੇ ਵਸਨੀਕ ਇੱਥੇ ਦਾ, ਜਦ ਇੱਥੇ ਦਾ ਕੌਂਸਲਰ ਬਣੇਗਾ ਤਾਂ ਉਹ ਇਸ ਏਰੀਆ ਦੀ ਡਿਵੈਲਪਮੈਂਟ ਬੈਟਰ ਕਰ ਸਕਦਾ ਵਾ, ਉਹ ਇਸ ਏਰੀਆ ਦੇ ਮੁੱਦੇ ਜ਼ਿਆਦਾ ਚੰਗੀ ਤਰ੍ਹਾਂ ਜਾਣਦਾ ਵਾ। ਅਸੀਂ ਤਾਂ ਸਭ ਤੋਂ ਪਹਿਲਾਂ ਪਾਰਟੀ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦਾ। ਮੈਂ ਵੀ ਪਾਰਟੀ ਦਾ ਵਾਰਡ ਇੰਚਾਰਜ ਹਾਂ ਇੱਧਰ ਦਾ, ਪਰ ਅਸੀਂ ਬਹੁਤ ਖੁਸ਼ ਹਾਂ ਜੀ, ਸਭ ਤੋਂ ਕਾਬਿਲ ਬੰਦੇ ਨੂੰ ਸੀਟ ਮਿਲੀ ਜੀ, ਰਾਜ ਪ੍ਰਤਾਪ ਬਾਜਵਾ ਜੀ, ਇਹਨਾਂ ਦੀ ਵਾਈਫ ਖੜੇ ਆ ਹਰਜੀਤ ਕੌਰ ਬਾਜਵਾ ਜੀ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਆਮ ਆਦਮੀ ਪਾਰਟੀ ਝਾੜੂ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਇਆ ਜਾਵੇ।
Thank you so much, sir. ਹੋਰ ਵੀ ਗੱਲਬਾਤ ਕਰਦੇ ਹਾਂ, ਇਲਾਕਾ ਨਿਵਾਸੀ ਜੋ ਕਿ ਸਾਰੇ ਆਪਣੇ ਆਪਣੇ ਵਿਊ ਪੁਆਇੰਟਸ ਦੇ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ?
ਵਿਊਜ਼ ਤੇ ਉਹੀ ਹੈ ਜਿਹੜਾ ਲਗਭਗ ਸਾਰਿਆਂ ਨੇ ਕਿਹਾ, ਮੇਰੇ ਵੀ ਵਿਊਜ਼ ਉਹੀ ਨੇ ਕਿ ਜਿਹੜਾ ਕੈਂਡੀਡੇਟ ਈਜ਼ੀਲੀ ਅਵੇਲੇਬਲ ਹੈ, ਜਿਹਦਾ ਘਰ ਲਾਗੇ ਆ, ਅਸੀਂ ਜਾ ਸਕਨੇ ਆ ਕਿਸੇ ਟਾਈਮ ਵੀ, ਔਰ ਉਹਨਾਂ ਦੀ ਪਹਿਲੀ ਕਾਰਗੁਜ਼ਾਰੀ ਵੀ ਮੱਦੇਨਜ਼ਰ ਆਏਗੀ। ਜ਼ਰੂਰੀ ਗੱਲ ਆਣੀ ਵੀ ਚਾਹੀਦੀ ਹੈ। As a president D block ਦੇ ਇਹਨਾਂ ਨੇ 7 ਸਾਲ ਸੇਵਾ ਨਿਭਾਈ ਹੈ। ਅਸੀਂ ਇਹਨਾਂ ਦੇ ਨਾਲ ਹੈ। ਸਾਡਾ ਬਾਬਾ ਸ਼੍ਰੀ ਚੰਦ ਜੀ ਪਾਰਕ, ਸਵਾਮੀ ਦਇਆਨੰਦ ਜੀ ਪਾਰਕ, ਇਹ ਆਪਣੇ ਸਾਰੇ ਇੱਕ ਪਰਿਵਾਰ ਹੈ। ਰਾਹਿਲ ਖੰਨਾ ਆਪਣਾ ਅਜ਼ੀਜ਼ ਹੈ, ਬਰਖੁਰਦਾਰ ਹੈ। ਅਸੀਂ ਇਕੱਠਿਆਂ ਦੋ ਤਿੰਨ ਇਲੈਕਸ਼ਨਾਂ ਲੜੀਆਂ ਨੇ। ਐਤਕੀਂ ਇਹਨਾਂ ਦੇ ਗਲ ਅਸੀਂ ਸਿਹਰਾ ਪਾਉਣਾ ਹੈ। ਇਹ ਸਾਰਿਆਂ ਦੇ ਸਹਿਯੋਗ ਨਾਲ ਹੈ। ਮੈਂ ਇਹਨਾਂ ਗੱਲਾਂ ਨਾਲ ਤੁਹਾਡਾ ਵੀ ਧੰਨਵਾਦ ਕਰਨਾ, ਤੁਸੀਂ ਵੀ ਆਪਣਾ ਟਾਈਮ ਕੱਢਿਆ ਤੇ ਬਸ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹ ਆਣ ਤੇ ਆਪਣੇ ਸਾਰਾ ਕੁਝ ਅੱਗੇ ਚੱਲੇ।
ਰਾਜ ਪ੍ਰਤਾਪ ਬਾਜਵਾ।
ਸੋ ਦੇਖ ਸਕਦੇ ਹੋ ਕਿ ਰਾਜ ਪ੍ਰਤਾਪ ਬਾਜਵਾ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਗਰ ਨਿਗਮ ਇਲੈਕਸ਼ਨ ਤੋਂ, ਉਹਨਾਂ ਦੀ ਵਾਈਫ ਜਿਹੜੇ ਹਰਜੀਤ ਕੌਰ ਬਾਜਵਾ ਨੇ, ਉਹ ਇਲੈਕਸ਼ਨ ਲੜ ਰਹੇ ਨੇ ਤੇ ਇੱਥੇ ਜਿਹੜੇ ਇਲਾਕਾ ਨਿਵਾਸੀ ਨੇ ਵਾਰਡ ਨੰਬਰ 3 ਦੇ, ਉਹ ਉਹਨਾਂ ਨੂੰ ਸਪੋਰਟ ਕਰ ਰਹੇ ਨੇ ਤੇ ਕਹਿਣਾ ਹੈ ਕਿ ਇਹ ਜਿਹੜੇ ਰਾਜ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਕਈ ਸਾਲਾਂ ਤੋਂ ਨਿਰਸਵਾਰਥ ਇਸ ਇਲਾਕੇ ਦੇ ਸੁਧਾਰ ਲਈ ਵੱਖ-ਵੱਖ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਇਲਾਕਾ ਨਿਵਾਸੀ ਉਹਨਾਂ ਨੂੰ ਕੌਂਸਲਰ ਬਣਾ ਕੇ ਬਹੁਤ ਸਾਰੀਆਂ ਉਮੀਦਾਂ ਨੇ ਉਹਨਾਂ ਦੀਆਂ ਤੇ ਉਹ ਦੇਖਦੇ ਹਾਂ ਕਿ ਉਹਨਾਂ ਦੀਆਂ ਆਸਾਂ ਤੇ ਜਿਹੜੇ ਨੇ ਇਹ ਖਰੇ ਉਤਰਦੇ ਨੇ ਜਾਂ ਨਹੀਂ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.